ਹੋ ਗਿਆ ਬਾਈ ਮੁਬਾਰਕਾਂ ਕਹਿੰਦੇ ਬਹੁਤ ਬਹੁਤ। ਲਓ ਜੀ ਬਾਈ, ਪੂਰੀ ਟੀਮ ਇਕੱਠੀ ਹੋ ਗਈ। ਇੰਨੇ ਜਾਣੇ ਆਉਂਦੇ ਜੇ ਕੋਈ ਚੀਜ਼ ਲੈਣੀ ਹੋਵੇ ਇਕੱਠੇ ਹੋ ਕੇ ਬਾਈ।
ਚਾਬੀ ਨੇ ਪੱਟੇ, ਪ੍ਰਧਾਨ ਕਹਿੰਦਾ ਉਹਦੇ ਲਈ ਫਿਰਦਾ।
ਪ੍ਰਧਾਨ ਜੀ, ਮੋਢੇ ਜਾ ਕੇ ਦੇਖਤਾ ਮਾੜੀ ਚਾਬੀ ਵਜਨ ਆ ਨਿੱਗਰ ਹਟੇ ਦੀ ਕੰਡਾ ਕੱਢਤਾ।
ਆ ਘਰ ਨੂੰ ਲੈ ਕੇ ਜਾਣੀ।
ਨਹੀਂ ਅੰਕਲ ਦਾ ਪਿਆਰੇ ਇੰਨਾ ਵਿਆਹ ਵਾਲੇ ਲੱਡੂ ਅਸੀਂ ਉਹ ਖਾਦੇ।
ਆ ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਆਏ ਆ ਬਾਈ ਪ੍ਰਧਾਨ ਬਾਈ ਵਾਲਾ ਟਰੈਕਟਰ ਲੈਣ। ਬਾਕੀ ਬੰਦੇ ਆ ਰਹੇ ਤੇ ਜਿਹੜੇ ਜਿਹੜੇ ਆਏ ਪਹਿਲਾਂ ਉਹਨਾਂ ਨੂੰ ਮਿਲਾਉਂਦਾ। ਹਾਂਜੀ ਵੀਰ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਸਾਹਿਬ ਨਾਮ ਜੀ।
ਪ੍ਰਧਾਨ ਜੀ, ਬਾਕੀ ਬੰਦੇ ਪਹੁੰਚ ਰਹੇ ਹੈ ਜੀ।
ਹਾਂ, ਬਾਕੀ ਹੁਣ
ਨੰਬਰ ਮੈਂ ਕਹਿੰਦਾ ਪਹਿਲਾਂ ਆਪਾਂ ਨਹੀਂ ਚੱਕਿਆ।
ਹਾਂ, ਪਹਿਲਾਂ ਬਾਈ ਤੁਹਾਡਾ ਹੀ ਆ ਨੰਬਰ।
ਹਾਂ, ਪਹਿਲੇ ਨੰਬਰ ਸਾਡਾ ਹੀ ਆ।
ਪ੍ਰਧਾਨ ਨੇ ਬਾਈ ਮੈਨੂੰ ਸਹੀ ਸਵਾ ਗਿਆਰਾਂ ਦਾ ਟਾਈਮ ਦਿੱਤਾ, ਬਾਰਾਂ ਦਾ ਹਾਂ, ਟਾਈਮ ਦਾ ਬਹੁਤ ਪਵਾਉਂਦਾ ਬੰਦਾ।
ਹਾਂ, ਐਨ ਪੂਰਾ ਉਹੀ ਟਾਈਮ। ਪ੍ਰਧਾਨ ਆਪਣੇ ਕਿ ਜੱਗੇ ਨਾਲ ਹੀ ਆਏ ਤੇ ਇੰਨੀ ਤੇਜ਼ ਆ ਕਿੱਧਰ ਲੱਗ ਗਏ?
ਜੱਗੇ ਨਹੀਂ ਪਤਾ ਨਹੀਂ ਖੋ ਗਏ।
ਜੱਗੇ ਨਾਲ ਹੀ ਬਈ ਸਾਡੇ ਗਏ ਤੇ ਖੋ ਗਏ।
ਉਹ ਆ ਜਾਣਗੇ, ਚੱਲ ਉਹਨਾਂ ਨੂੰ ਲਾਈਟਾਂ ਲੂਟਾਂ ਪੈ ਗਈਆਂ ਹੋਣੀਆਂ।
ਹਾਂ, ਪ੍ਰਧਾਨ ਦਾ ਟਰੈਕਟਰ ਦਿਖਾ ਦਿਓ ਹੁਣ ਕਿਹੜਾ ਪ੍ਰਧਾਨ ਨੂੰ।
ਉਹ ਆ ਬਾਈ ਗੁਰਦੁਆਰਾ।
ਤੁਸੀਂ ਤਾਂ ਆਏ ਆ ਵੀ ਤਿੰਨ ਬਵੰਜਾ ਦਸ ਖੜੇ ਉਲਝ ਰਹੇ ਅਸੀਂ।
ਹਾਂ, ਉਹ ਆ ਬਾਈ ਸਾਈਡ ਤੇ ਲਾਇਆ ਹੋਇਆ।
ਅੱਛਾ, ਧੋਤਾ ਜੀ, ਲਿਆਓ ਹਾਰ ਪਾਈਏ ਫਿਰ।
ਹਾਂਜੀ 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 ਹਾਰ ਪਾ ਦਾਣੇ।
ਹਰਪ੍ਰੀਤ ਲਿਆ ਹਾਰ ਚੱਕ ਕੇ ਫਿਰ ਕਰੀਏ।
ਲੈ ਬਾਈ ਹੈਪੀ,
ਧੋ ਕੇ ਬਾਈ ਤਿਆਰ ਕਰਕੇ ਖੜਾਤਾ ਵੀਰਾਂ ਨੇ।
ਓਕੇ, ਤਿਆਰ ਕਰਕੇ ਖੜਾ ਤਾ ਬਾਈ।
ਉਹ ਇਹਦੇ ਗੱਲ ਯਾਰ।
ਪ੍ਰਧਾਨ ਆਇਆ, ਮੱਥਾ ਟੇਕਦੇ ਮਾੜਾ ਜਿਹਾ ਹੁਣ ਲੈ ਕੇ ਬਾਬੇ ਦਾ ਨਾਂ।
ਹਾਂਜੀ, ਬਸ ਇੱਕ ਤਾਂ ਬਸ ਆ ਦੇ ਸਰਕਾਰ ਦੀ ਪਾਤਸ਼ਾਹ
ਹੈਂ ਹਾਂ
ਚੱਲੂਗਾ ਹੁਣ ਵਿਚਾਰਾ, ਇਹ ਨਹੀਂ ਗੱਲ
ਹਾਂ, ਵਾਧਾ ਕਰੀ ਖੇਤੀ ਜੀ ਹੁਣ ਕਿ ਵਾਧਾ ਕਰੀ ਹੁਣ।
ਹੈ। ਹਾਂ ਹਾਂ ਹਾਂ, ਆਪਣੇ ਸਾਡੇ ਕੋਲ ਤਾਂ ਐਡਾ ਕੰਮ ਵੀ ਨਹੀਂ ਚੱਲਦਾ।
ਪ੍ਰਧਾਨ ਬ੍ਰਾਂਡ ਆ ਬਾਈ ਇੱਕ ਵੀ,
ਹੂੰ, ਬ੍ਰੈਡ ਐਵੇਂ ਕਹੀ।
ਨਹੀਂ, ਪ੍ਰਧਾਨ ਬ੍ਰਾਂਡ ਆ ਕਿ ਟਰੈਕਟਰ
ਦੋਹੇ ਬ੍ਰਾਂਡ ਹੈ
ਹਾਂ
ਫੇਰ
ਅੱਜ ਤਾਂ, ਅੱਜ ਤਾਂ ਦੋਹੇ ਬ੍ਰਾਂਡ ਹੈ। ਹਾਂ
ਅਮਨੇ ਤੇਰੇ ਪਿੰਡ ਦੇ ਨੇ ਜਦ ਮੈਂ ਪਹਿਲੀ ਵਾਰੀ ਬਾਈ ਦਾ ਨਾਮ ਪੁੱਛਿਆ, ਚਲੋ ਮੈਨੂੰ ਅੱਗੇ ਤੋਂ ਅੱਗੇ ਇਨਕੁਆਰੀ ਮਿਲੀ ਸੀਗੀ।
ਹਾਂ ਹਾਂ
ਜਦੋਂ ਮੈਂ ਤੇਰੇ ਪਿੰਡ ਜਾ ਕੇ ਬਾਈ ਦਾ ਨਾਮ ਪੁੱਛਿਆ, ਮੈਨੂੰ ਕਹਿੰਦੇ ਬਾਈ ਤੈਂ ਪ੍ਰਧਾਨ ਨਾਲ ਮੱਥਾ ਲਾਉਣਾ ਹੈ।
ਹਾਂ ਆ
ਨਹੀਂ ਸੱਚੀ, ਮੈਂ ਆਪਣੇ ਰਿਜਕ ਪਰ ਖੜਾ ਏ।
ਹਾਂ
ਮੈਂ ਬਾਈ ਨਾਲ ਵੀ ਗੱਲ ਕਰੀ, ਮੈਂ ਕਿਹਾ ਬਾਈ ਤੇਰੇ ਪਿੰਡ ਤੇ ਐਂ ਕਹਿੰਦੇ ਤੇ ਵੀ ਦੇਖੀ ਮਾੜਾ ਜਿਹਾ ਪ੍ਰਧਾਨ ਨਾਲ ਮੱਥਾ ਲਾਉਣਾ।
ਹਾਂ
ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਅਸੀਂ ਪ੍ਰਧਾਨ ਨਾਲੇ ਲਾਉਣਾ ਫਿਰ।
ਹਾਂ, ਆੜੀ ਬਹਿ ਗਈ
ਹਾਂ, ਪੂਰੀ ਪੈ
ਫੁੱਲ ਵਾਲੀ ਆ ਯਾਰ ਸਾਡੇ ਸਾਡਾ ਹੁਣ ਇਹ ਘਰ ਦਾ ਮੈਨੂੰ ਇਹ ਮੈਂਬਰ ਸਮਝਦਾ ਮੈਂ।
ਬਾਈ। ਅੱਜ ਜੌਂਡੀਅਰ ਨਾਲ ਦੀ ਪੱਗ ਵੀ ਬੰਨ ਕੇ ਆਇਆ
ਹਾਂ, ਮੈਂ ਤਾਂ ਹੀ ਬੰਨੀ ਆ ਸਪੈਸ਼ਲ ਅੱਜ।
ਆ। ਲੈ ਵੀ ਪ੍ਰਧਾਨ ਕਰੋ ਆਮਨੇ ਲਵਾਓ।
ਹਾਂ, ਲੈ ਬਈ, ਹਾਰ ਬੜਾ ਲਾਉਣਾ ਯਾਰ, ਹੋਰ ਭਾਰਾ ਜਿਹਾ ਹੋਰ ਮੰਗਾ ਲੈ, ਹੋਰ ਮੰਗਾ ਲੈਂਦੇ।
ਇੱਟਾਂ ਪਾ ਦਈਏ ਨਾਲ।
ਪਾ ਦਈਏ।
ਉਹ ਨਹੀਂ ਪ੍ਰਧਾਨ ਠੀਕ ਹੈ, ਫੇਰ ਉੜੀ ਜਾਣਾ।
ਠੀਕ ਲੱਗਦਾ, ਉਹ ਠੀਕ ਲੱਗਦਾ।
ਆਮਨੇ ਤੂੰ ਪਾ ਕੇ ਦੇਖ ਕਿਦਾ ਤੇਰੇ, ਮੈਂ ਕਿਹਾ ਲੱਤਾਂ ਤੱਕ ਆਇਆ
ਆ ਜਾਣਾ।
ਨਾ। ਠੀਕ ਹੈ।
ਉਹ ਸਿਰ ਗੁੰਜੇ ਲੱਗ ਜੇ ਐਨ।
ਹੈਂ
ਹਾਂ।
ਨਹੀਂ, ਕੋਈ ਗੱਲ ਨਹੀਂ, ਬਸ।
ਨਹੀਂ ਨਹੀਂ
ਤਾਂ
ਮੈਂ ਭਾਈ ਇਹ ਵੀ ਕਰਮ ਵਾਲਾ ਅੱਜ ਮਾਲਾ ਜਾਣਾ ਬਾਈ।
ਬਾਈ ਇਹ ਹਾਰ ਆ ਜਿਹੜਾ, ਇਹ ਹਾਰ ਦਸ ਲੱਖ 'ਚ ਪੈਂਦਾ।
ਹਾਂ ਹਾਂ, ਇਹ ਤਾਂ ਦਸ ਤੇ ਵੀ ਵੱਧ ਪਿਆ ਇਹ।
ਹਾਂ, ਇਹ ਤਾਂ ਸਾਢੇ ਗਿਆਰਾਂ ਚ ਪੈਂਦਾ ਤਾ।
ਨਹੀਂ ਉਹ ਵੈਸੇ ਚਲੋ ਆਪਾਂ ਗੱਲ ਕਰਦੇ, ਇੱਕ ਬੰਦਾ ਕਹਿੰਦਾ ਮੈਨੂੰ ਪ੍ਰਧਾਨ ਜੀ ਟਰੈਕਟਰ ਲੈਣ ਆਇਆ।
ਹਾਂ ਹਾਂ, ਹਾਰ ਪਾਉਣਾ ਵੀ ਸੌਖਾ ਨਹੀਂ ਹੈਗਾ।
ਹਾਂ ਮੈਨੂੰ ਕਹਿੰਦਾ ਕਹਿੰਦਾ ਬਾਈ ਦੇਖ ਕੇ ਭਾਈ ਸੌ ਰੁਪਏ ਦਾ। ਮੈਂ ਕਿਹਾ ਬਾਈ ਗਲਤ, ਦਸ ਲੱਖ ਦਾ।
ਹਾਂ ਹਾਂ ਆਮਨਾ ਠੀਕ ਹੈ,
ਹਮੇ ਠੀਕ ਆ ਬਾਈ।
ਤੁਹਾਨੂੰ ਤਾਂ ਹੀ ਲੈ ਕੇ ਆਏ ਆ ਵੀ ਆਪਣਾ ਸਾਰੇ ਜਾਣੇ ਚੈੱਕ
ਐਨ ਵਧੀਆ।
ਉਹ ਯਾਰ ਤੁਸੀਂ ਨਾ ਮੇਰੀ ਇੱਕ ਗੱਲ ਨਹੀਂ ਸਿਰੇ ਲਾਈ ਹੈਗੀ ਯਾਰ, ਤੁਸੀਂ ਯਾਰ ਪੂਰੀ ਨੂੰ ਨਹੀਂ ਲੈ ਕੇ ਆਏ
ਕਰੋ। ਹਾਂ ਜੀ
ਪੂਰੀ ਗਿਆ ਪ੍ਰੋਗਰਾਮ ਅੱਜ ਪੂਰੀ ਕਿਤੇ ਸੁਖਮਨੀ ਸਾਹਿਬ ਦਾ ਪਾਠ ਹੈ ਮਾਟੀ ਆਊਗਾ।
ਹਾਂ, ਅੱਜ ਪੂਰੀ ਦਾ ਪ੍ਰੋਗਰਾਮ ਆ ਰਿਸ਼ਤੇਦਾਰੀ ਮਾ, ਪੂਰੀ ਦਾ ਭਾਈ ਆਉਂਗਾ ਅੱਜ ਬੰਟੀ
ਯਾਰ, ਮਰਜ਼ੀ ਆ ਤੁਹਾਡੀ ਬਾਈ।
ਬਾਈ ਦੀ ਪੂਰੀ ਗਏ ਬਾਈ ਆੜੀ ਪੈ ਗਈ।
ਨਹੀਂ ਆੜੀ ਆਏ ਆਮਨੇ, ਆੜੀ ਤਾਂ ਤੇਰੇ ਨਾਲ ਦੀ ਬਾਈ ਫੁੱਲ ਆ, ਪਰ ਤੈਂ ਯਾਰ ਪੂਰੀ ਦਾ ਵੀ ਯੋਗਦਾਨ ਆ।
ਹਾਂ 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 ਹਾਂ, ਯੋਗਦਾਨ ਸਾਰਿਆਂ ਦਾ ਏ।
ਇਹੀ ਮੇਰੇ ਖੇਤ ਚ ਲੈ ਕੇ ਗਿਆ, ਮੈਂ ਕੁੱਟਣੇ ਆਤੇ ਬਾਅਦ ਦੇਖ ਲਈ ਇਹਨਾਂ ਨੇ ਮੇਰਾ ਠੀਕ
ਹਾਂ
ਸੌਦਾ ਬਾਈ ਪ੍ਰਧਾਨ ਦਾ ਅਸੀਂ ਉਹ ਕਰਾਇਆ ਵੀ ਕੁੱਟਣੇ ਕਹਿੰਦਾ।
ਹਾਂ
ਠੀਕ ਹੈ।
ਹੋ ਗਿਆ
ਹਾਂਜੀ ਬਾਈ, ਪਹੁੰਚਣ ਲੱਗੇ ਪਿੰਡ ਵਾਲੇ।
ਪਿੰਡ ਵਾਲੇ ਪਹੁੰਚਣ ਲੱਗੇ ਬਈ।
ਹਾਂ, ਜੱਗੇ ਨੂੰ ਵੀ ਕਰਦੇ ਫੋਨ।
ਜੱਗਾ ਆਉਂਦਾ, ਜੱਗਾ ਜੱਗੇ ਨੇ ਕਿਤੇ ਨਿੰਬੂ ਤਾਂ ਨੀ ਲੈਣ ਚਲੇ ਗਏ।
ਹਾਂ ਨਹੀਂ ਬੁਲੇਟ ਗਏ ਆ। ਸਾਹਿਬਜੋਤ ਵਾਲੇ ਦੂਆ ਚੈੱਕ ਕਰਦਾ ਹੈ। ਉਹ ਇੱਧਰ ਖੜਾ ਆਪਣੇ ਵਾਲਾ। ਹਾਂ
ਜਾਂ ਦੇਖ ਲੈਣ ਦੇ, ਕਿਆ ਪਤਾ ਇੱਕ ਦਾ ਹੋਰ ਹਾਰ ਪੈ ਦੀਏ।
ਆ ਕਹਿੰਦੇ ਮੁੰਡੇ ਕਹਿੰਦੇ ਕਿਤੇ ਧਾਨਾਂ ਦੇ ਬਾਨੇ ਡੀਲਰ ਨੂੰ ਪਾਣੀ ਲੱਗ ਜਵੇ, ਕਹਿੰਦੇ ਇੱਕ ਤਾਂ ਹੋਰ ਹਾਰ ਪੈ ਜਵੇ।
ਉਹ ਕਾਲੇ ਨੂੰ ਫੋਨ ਕਰਕੇ ਕਹਿ ਕਿ ਰੋਪੜ ਵਾਲੇ ਚ ਪਾ ਫੋਟੋਆਂ।
ਲਓ ਜੀ, ਇੱਧਰ ਵੀਰ ਨਾਲ ਹੀ ਪਹੁੰਚ ਗਏ ਆਪਣੇ।
ਹਲ
ਪਾਈ ਜਾਂਦੇ ਯਾਰ, ਤੂੰ ਸਵਾਦ ਲੈਣ ਦੇ।
ਸਿੱਕਾ ਦੀ ਬਈ ਉਹਨੇ ਆ ਜਾ ਮੂਹਰੇ ਨੂੰ ਬਈ।
ਠੀਕ ਹੈ,
ਪਾਈ ਚੱਲ
ਦਿਖਾਈ ਦਾ ਬਾਈ, ਤੂੰ ਮੁੰਡਾ ਟੈਟੂ ਬਣਾ ਕੇ ਲਿਆਇਆ ਲੈ, ਤੇਰਾ ਵੀ ਦੇਖ ਲਈਏ। ਵਧੀਆ ਬਾਈ, ਹਲੇ ਕੇਅਰ ਕਰਨੀ ਪੈਣੀ ਨਾ ਥੋੜਾ ਜਿਹਾ।
ਅਜੇ ਕੱਚਾ ਜਿਹਾ ਹੀ ਆ। ਹਾਂ,
ਓ ਵਾਹ, ਬਣਾ ਇਹਨੇ ਬਣਾਉਣੀ ਹੈ।
ਉਰੇ ਬਣਾਉਣੀ ਆ।
ਅੱਛਾ ਪੰਚ ਵਾਲਾ, ਠੀਕ ਹੈ ਬਾਈ। ਪੰਚ ਵੀ ਹੁਣ ਮੈਂ ਦੇਖਿਆ ਵੀ ਕਾਫੀ ਟਾਈਮ ਤੋਂ ਸਾਹਿਬ ਜੋ ਨਾਲੇ ਪਰਨੇ ਬੰਨਣ ਲੱਗ ਗਿਆ, ਵਧੀਆ ਲੱਗਦਾ। ਹਾਂ ਵਧੀਆ ਲੱਗਦਾ। ਪ੍ਰਧਾਨ ਦਾ ਬੇਟਾ ਵੀ ਆ ਗਿਆ ਬਾਈ। ਠੀਕ ਹੈ, ਆਮਨੇ ਪਸੰਦ ਹੈ ਹਰਾ ਘੋੜਾ?
ਨਿੰਬੂ ਤਾਂ ਪਿੰਡ ਗੰਨਾ ਖਾਊਗਾ।
ਠੀਕ ਨਾ ਪਾਣੀ? ਹਾਂ। ਲਓ ਜੀ ਬਾਈ, ਅੰਕਲ ਲਈ ਵੀ ਪਹੁੰਚ ਗਏ। ਅੰਕਲ ਠੀਕ ਹੈ?
ਹਾਂਜੀ।
ਇਹ ਖੋ ਗਏ ਤੇ ਆ ਤੁਸੀਂ ਕਿੱਧਰ ਲੰਘ ਗਏ ਤੇ? ਅੱਛਾ ਠੀਕ ਹੈ,
ਅਸੀਂ ਤਾਂ ਹੀ ਦੇਖ ਰਹੇ ਵੀ ਮੂਹਰੇ ਸਾਡੇ ਆ ਰਹੇ ਤੇ ਗੈਪ ਤੇ ਗਏ ਕਿ ਗਏ ਕਿੱਥੇ ਆ।
ਸਾਤੇ ਮੂਰੇ ਦਾ ਗੈਪ ਹੋ ਗਿਆ। ਹਾਂ ਜੱਗੇ ਆ ਖੜਾ ਜੀ। ਆਪਣੇ ਕਿੰਨੇ ਟਾਇਰ ਮੂਰੇ ਵਾਲੇ ਦੇਖਿਆ ਕਿੰਨਾ ਨੰਬਰ?
ਪੂਰੇ ਹੈਗੇ ਨੌ ਪੰਜ ਚੌਵੀ।
ਨੌ ਪੰਜ ਚੌਵੀ। ਤੇ ਬਾਈ ਬਿਨਾਂ ਸੀ ਆਰ ਡੀ ਤੋਂ ਆ।
ਪਿੱਛੇ ਵੀ ਹੋਰ ਲਿਆ ਸਭ ਵਧਾਈਆਂ ਤੈਨੂੰ।
ਲੈ
ਹਾਂ, ਮੈਂ ਤਾਂ ਹੁਣ ਦੱਸਿਆ ਗੱਡੀ ਜੀ ਨਾ, ਉਹ ਮੈਨੂੰ ਨਹੀਂ ਪਤਾ।
ਅੰਕਲ ਦੇਤੀ ਵਧਾਈਆਂ ਨਵੇਂ ਟਰੈਕਟਰ ਦੀਆਂ।
ਹਾਂ ਹਾਂ, ਮੈਂ ਤਾਂ ਹੁਣ ਦਿੱਤੀ ਆ ਗੱਡੀ, ਇਹ ਦੱਸਿਆ ਮੈਨੂੰ, ਕਹਿੰਦੇ ਹੋਰ ਲਿਆ ਪੰਡਿਤ ਜੀ।
ਅੱਛਾ ਠੀਕ ਹੈ।
ਅੱਛਾ ਜੀ।
ਲਓ ਜੀ ਬਾਈ ਨੇ ਵਧਾਈਆਂ ਦੇਤੀਆਂ ਪੰਡਾ ਜੀ ਨੂੰ ਟਰੈਕਟਰ ਦੀਆਂ।
ਬੰਟੀ ਵੀ ਪਹੁੰਚ ਗਿਆ ਇੱਧਰ। ਹਾਂਜੀ ਬਾਈ, ਬੁਲਾਓ ਫਤਿਹ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਪਹੁੰਚ ਗਏ? ਆਓ ਖੜਾ ਬੰਟੀ ਬਾਈ ਟਰੈਕਟਰ, ਦੇਖੋ ਬਾਈ ਕਰੋ ਪਾਸ।
ਪਾਸੇ ਪਾਹਾ ਜਾਂ ਤੁਸੀਂ
ਆਹ ਬਾਈ ਪੂਰੀ ਦਾ ਭਾਈ ਬੰਟੀ।
ਬਾਈ ਯਾਰ, ਬਾਈ ਦਾ ਤੇਰੇ ਦਾ ਭਰਾ ਦਾ ਬਹੁਤ ਯੋਗਦਾਨ ਆ।
ਹਾਂ
ਇੱਕ ਤੇਰੇ ਬੰਟੀ ਬਾਈ ਦਾ, ਇੱਕ ਕੰਮ ਨੇ ਦਾ ਨਹੀਂ ਤੁਹਾਡੇ ਪਿੰਡ ਵਾਲੇ ਪ੍ਰਧਾਨ ਨੇ ਕੈਂਚੀ ਲਾਤੀ।
ਹਾਂ, ਜੱਗੇ ਦਾ ਵੀ ਯੋਗਦਾਨ ਹੈ।
ਕੈਂਚੀ ਲਾਤੀ ਨਹੀਂ ਬੰਦਾ ਦਾ ਬੰਦਾ ਸਾਡਾ।
ਇੱਧਰ ਬਿੰਦਰ ਬਾਈ ਵੀ ਪਹੁੰਚ ਗਿਆ। ਕਿਆ ਹਾਲ ਹੈ ਵੀਰੇ? ਵੀਰੇ ਕੇ ਮੇਰੀ ਗੱਲ ਹੋਈ ਹੋਤੀ, ਬਰਾਬਰੇ ਪਹੁੰਚ ਗਏ, ਦੇਖ ਲੈ।
ਏਜੰਸੀ ਵਾਲੇ ਡਰਦੇ ਆ, ਉਹ ਬਾਈ ਏਜੰਸੀ ਵਾਲੇ ਡਰਦੇ ਆ, ਕਹਿੰਦੇ ਇਕੱਠ ਵੱਧਦਾ ਜਾਂਦਾ, ਕਿਤੇ ਉਹ ਕਰੇ ਨਾ ਦੇਣਾ ਸਾਡੇ ਉਹ ਮੁੰਡਾ ਡਰੀ ਜਾਂਦਾ ਦੇਖ ਲਓ।
ਆ ਬਾਈ ਇੱਕ ਗੱਲ ਹੈ ਯਾਰ, ਆਪਣੇ ਪਿੰਡ ਵਾਲੇ ਟਰੈਕਟਰ ਲੈਣ ਆਉਂਦੇ ਮੇਲਾ ਲੱਗਦਾ
ਇਹ ਤਾਂ ਵਧੂਗਾ। ਮੈਂ ਹਾਂ, ਉਹ ਆਪ ਕਹਿ
ਮੈਂ ਗੱਲ ਪੱਕੀ ਇਹ ਗੱਲ
ਤੇ ਕਿਰਪਾ ਬਾਬੇ ਦੀ ਕਿਰਪਾ ਗੱਲ।
ਰਿਹਾ ਹੌਲੀ ਹੌਲੀ ਆ ਰਹੇ ਆ ਟਾਵੇਂ ਟਾਵੇਂ ਤਾਂ
ਅਰੇ ਹੋਰ ਆ ਰਿਹਾ।
ਵਧੂ ਗੱਲ ਕੱਟ ਬਦਲਾ ਹਲਦਾ
ਮੈਂ ਕਹਿੰਦਾ ਜਦ ਹਸ਼ਵੀਰਾ ਟਰੈਕਟਰ ਲੈਣ ਗਏ ਤੇ ਜਰ ਵੀ ਬਹੁਤ ਜਾਣੇ ਤੇ।
ਜਦ ਪਾਉ ਜਾਣੇ ਤੇ ਉਹ ਕਹਿੰਦਾ ਬਾਈ ਪਹਿਲੀ ਗਲਾ ਦੇਖਿਆ
ਹਾਂ ਵੀ ਰੌਣਕ, ਹਾਂ ਰੌਣਕ ਲੱਗ ਜਾਂਦੀ ਹੈ, ਇਹ ਵੀ ਖੁਸ਼ੀ ਹੋ ਬਾਈ।
ਹਾਂ, ਖੁਸ਼ ਹੋਏ ਜੀ।
ਹੂੰ ਇੱਕ ਇੱਕ ਆਏ ਸਹੀ ਗੱਲ।
ਚੱਕਰ ਆਪਣੇ ਇੱਕ ਹੀ ਬਹੁਤ ਆ ਬਦਰ ਦਾ ਇੱਕ ਹੀ ਆਪਣਾ।
ਜਗੇ ਇੱਕ ਇੱਕ ਦੇਖਿਆ ਕੋਈ ਵੀ ਇੱਕ ਚੀਜ਼ ਆਵੇ ਨਾਲ ਇੱਕ ਚੀਜ਼ ਆਉਂਦੀ ਆਉਂਦੀ ਹੈ, ਟਰਾਲਾ ਆਵੇ, ਰੂਟਾਵੀਟਰ ਆਵੇ, ਹੁਣ ਤੇਰਾ ਟਰੈਕਟਰ ਆਇਆ ਤੇ ਤੇਰੇ ਟਰੈਕਟਰ ਹੋ ਗਿਆ ਪਾਲਟੀ। ਅੰਕਲ ਜੀ ਵਧੀਆ ਚੀਜ਼ ਹੈ।
ਬਹੁਤ ਵਧੀਆ ਜੀ, ਬਹੁਤ।
ਅੰਕਲ ਜਿਹੜਾ ਆਪਣਾ ਜੌਂਡੀਅਰ ਦਾ ਉਹਦੇ ਗੱਲ ਤੇ ਇਹਨਾਂ ਦਾ ਆਹ ਚੀਜ਼ ਦਾ ਫਰਕ ਦੇਤਾ
ਆ ਐ ਤਾਂ ਕਰੀ ਜਾਂਦੇ, ਤਕਨੀਕ ਦਾ ਫਰਕ ਹੈ।
ਵੀ ਜਿੱਕਣਾ ਆਪਾਂ ਪੇਜ ਕੱਸ ਕੇ ਖੋਲਦੇ ਆ, ਆਹ ਚੀਜ਼ ਪੇਜ ਕੱਸ ਕੇ ਖੋਲਦੇ ਨਾ ਆਪਾਂ, ਇਹਨਾਂ ਨੇ ਆ ਸੌਖਾ ਦੇਤਾ ਵੀ ਚੀਜ਼ ਵਧੀਆ ਹੈ ਭਾਈ।
ਬਾਕੀ ਸੇਮ ਟੂ ਸੇਮ ਚੀਜ਼ ਹੋਈ ਹੈ, ਬਾਕੀ ਸੇਮ। ਆ ਸੌਖਾ
ਨਿੱਗਰ ਹੱਡ ਗੋਡੇ ਪਿੱਛੇ ਤੇ।
ਯਾਰ ਇਹਨਾਂ ਨਾ ਕਰੋ ਅੰਦਰ ਦਾ ਮੂਰੇ ਯਾਰ।
ਨਾ ਨਾ ਜੱਗੇ ਸਪਰੇਅ ਮੱਲਾ ਦੀ ਹੋਣੀ ਹੋਣੀ, ਹਵਾ ਫੇਰ ਚੱਲ ਪਈ।
ਤੂੰ ਦੇਖੀ ਉਹਨੇ ਫੇਰ ਬਿਠਾ ਲਿਆ ਕਿਤੇ ਪੰਜ ਕਰ ਲਵੇ, ਮੈਂ ਤੁਹਾਨੂੰ ਦੱਸਤਾ। ਉਹ ਫੇਰ ਮਗਰਾਰ ਮੈਂ ਬਿਠਾ ਲਈ ਫਿਰਦਾ
ਜੱਗੇ ਦਾ ਬਾਪੂ, ਜੱਗੇ ਦਾ ਬਾਪੂ ਕਿਤੇ ਪੰਜ ਕਰ ਲਵੇ।
ਜੇ ਕਿਤੇ ਕਹੇ ਵੀ ਦੇਖ ਲੈ ਇਹ ਜੱਗੇ ਦੇਖ ਲੈ ਆ ਜਾ ਹੁਣ।
ਔਰ ਉਹਦਾ ਜੱਗੇ ਦਾ ਬਾਪੂ ਫੇਰ ਬਾਈ ਪਹਿਲਾਂ ਜੌਂਡੀ ਦਾ ਜੱਗੇ ਚਲਾ ਲਿਆ ਨਾ।
ਇਹਦੇ ਨਾਲੋਂ ਵੱਧ ਫੁਰਤੀ ਹੋਊਗੀ ਉਹ ਚ।
ਹਾਂ
ਫੁਰਤੀਲਾ ਗੇਰਾਂ ਦਾ ਕਰ, ਮੈਂ ਤਾਂ ਗੇਰਾਂ ਦੀ ਕਰ।
ਦੱਸਾਂਗੇ ਇਹ ਉਹਦਾ ਫਰਕ ਵੀ ਪਾ ਦੇਣਾ ਟਾਇਰਾਂ ਟੂਰਾਂ ਦਾ।
ਬਿੰਦਰ ਭਾਈ ਮਨ ਤਾਂ ਨਹੀਂ ਭੜਕਦਾ ਜਾਸੀ ਜਾ ਕੇ?
ਨਾ ਨਾ, ਮੈਂ ਤਾਂ
ਹਾਂ ਭਾਈ ਉਰੇ ਆ ਕੇ ਆਏ ਆ ਵੀ ਸਾਰੇ ਬ੍ਰਾਂਡ ਮਿਲ ਜਾਂਦੇ ਆ ਕਿ ਨਹੀਂ?
ਤੇਈ ਵਾਰੀ ਤੇਰੀ ਆ ਤੀਆ ਨੰਬਰ ਤਾਂ ਚੱਕਣਾ ਚੱਕਣਾ ਤੀਆ ਨੰਬਰ ਸਾਰੀ ਤੇ ਕਹਿੰਦਾ ਹੁਣ।
ਕਿਹਦੀ ਮੈਂ ਕਿਆ ਕਰਨਾ, ਮੇਰੇ ਕੋ ਹੈਗਾ।
ਓਏ ਰਹਿਣ ਦੇ, ਅਜੇ ਕੰਮ ਨਾ ਕਰੀ।
ਹਾਂ ਮੈਂ ਤਾਂ ਬਾਟੀ ਨਾਲ ਆ, ਜਿੱਦਾਂ ਮੈਨੂੰ ਬਾਟੀ ਨੇ ਕਹਿਤਾ ਪੁੱਤ, ਬਾਟੀ ਨੇ ਕਹਿੰਦਾ ਮੇਰੇ ਨਾਲ ਨਾਲ ਜਾ, ਚਾਰ ਪੰਜ ਮੈਸਾਂ ਲਿਆਉਂਦੇ ਆ।
ਠੀਕ ਆ ਫੇਰ ਚਾਰ ਪੰਜ ਛੱਡੂਗੀ ਕਿ ਮੈਂ
ਗੱਲ ਗੱਲ ਵਾਧਾ ਸਹੀ ਕਹਿੰਦਾ
ਚਾਰ ਦਿਨ ਕਿੱਲੇ ਪਰ ਖੜ ਗਈ, ਚਾਰ ਦਿਨ ਦੁੱਧ ਪਾ ਦੀ ਭਾਈ।
ਕਿ ਨਹੀਂ? ਜੱਗੇ ਦਾ ਬਾਪੂ ਕਹਿੰਦੇ ਪੰਜ ਕਰਾ ਰਹੇ ਨੇ, ਗੇੜਾ ਦਵਾਤਾ ਜੱਗੇ ਦੇ ਬਾਪੂ ਨੂੰ।
ਕਾਪੀ ਜੀ ਚੱਕੀ ਫਿਰਦਾ ਕੋਲ, ਪਤਾ ਕੁਛ ਨਹੀਂ ਇਹਦਾ, ਮੈਂ ਤੁਹਾਨੂੰ ਦੱਸਤਾ।
ਨਹੀਂ ਨਹੀਂ ਹਲੇ ਛਪੰਜਾ ਤੀਹ ਵਾਲਾ ਹਿਸਾਬ ਕਿਤਾਬ ਕਰਕੇ ਆਏ ਬੈਂਕ 'ਚ।
ਮੈਂ ਤੁਹਾਨੂੰ ਦੱਸਤਾ ਕਾਪੀ Jatt ਚੱਕੀ ਵੀ ਜਿਹੜੀ ਨੇ ਕਰ ਜਾਣਾ ਕੰਮ। ਓਏ ਅੱਗੇ ਕਾਪੀ ਜੀ ਲਈ ਫਿਰਦਾ ਨਾਲ ਦੇਖੀ।
ਨਹੀਂ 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 ਨਹੀਂ, ਕਾਪੀ ਚ ਕੋਈ ਨਹੀਂ ਆਉਂਦਾ।
ਹੈਂ
ਉਹ ਜੱਗਾ ਫੜ ਲੈਂਦਾ, ਉਹ ਨਹੀਂ ਦੱਬਦਾ ਹੈਗਾ।
ਮੈਂ ਕਿਹਾ ਕਾਪੀ ਜੀ ਕੋਲੇ ਲਈ ਫਿਰਦੇ, ਪਸੰਦ ਇਹਦਾ ਨਹੀਂ ਆ ਗਿਆ, ਦੇਖ ਲਈ ਤੇ
ਅੰਕਲ ਮੇਰੀ ਗੱਲ ਤਾਂ ਸੁਣ, ਇਹ ਕਹਿੰਦੇ ਪੰਜਾ ਨਾ ਕਰਦੀ ਹੁਣ,
ਗੇਰ ਗੂਰ ਲਾਤਾ ਕੋਈ ਹੋਰ ਸਾਈਨ ਨਹੀਂ ਨਾ ਮੇਰੇ ਚੱਲਦੇ, ਚਲਾ ਦੇ ਤਾਂ ਬੜ
ਕਿਤੇ ਕਾਂਗਰਸ ਵਾਲਾ ਪੰਜਾ ਦੱਬ ਦਵੇ।
ਮੇਰੇ ਸਾਈਨ ਨਹੀਂ ਚੱਲਦੇ।
ਪ੍ਰਧਾਨ ਅੰਕਲ ਪੰਜਵੇਂ ਟਰੈਕਟਰ 'ਤੇ ਗੇੜਾ ਦੇ ਆਇਆ, ਉਹ ਕਹਿੰਦਾ ਪੰਜ ਨਾ ਕਰਾ ਦਿਓ।
ਚੱਲ ਪੰਜਾਂ ਚ ਪਰਮੇਸ਼ਰ ਹੋ ਜੂ।
ਕਿ ਨਹੀਂ? ਠੀਕ ਹੈ, ਠੀਕ ਹੈ ਬਾਈ। ਜਾਨ ਬਹੁਤ ਹੈ ਇਹ ਚ, ਆ ਜਾ। ਇਹ ਇਹ ਨਹੀਂ ਦੱਬਦਾ ਹੈਗਾ, ਸਪੀਡਾਂ ਜ਼ਿਆਦਾ ਇਹਦਾ, ਭੱਜਦਾ ਹੀ ਬਹੁਤ ਹੈ।
ਜਾਨ ਬਹੁਤ ਹੈ ਨਾ। ਕਹਿੰਦੇ ਕਿੰਨੀਆਂ ਸਪੀਡਾਂ ਚਾਰ ਕਰਤੀਆਂ ਇਹਨੂੰ ਹਨਾ।
ਗੇਅਰ ਚਾਰ, ਸਪੀਡਾਂ ਤਿੰਨ, ਏ ਬੀ ਸੀ ਬੈਕ। ਤੋਰਾ ਬਹੁਤ ਹੈ ਵੀ ਅਣਜਾਣ ਬੰਦਾ ਦਾ ਪੁੱਠਾ ਕਰ ਦੂਗਾ।
ਹਾਂ,
ਸਪੀਡ ਬਹੁਤ ਹੈ। ਲੈ ਆ ਚੌਥਾ ਗੇਅਰ ਲਾਤਾ।
ਭੱਜਦਾ ਇਹਦਾ ਪੂਰਾ।
ਬਾਰੇ ਚੌਦਾਂ ਕਿਥੋਂ ਚੱਕਰਾਂ ਪਰੇ ਤੋਰਾ ਦੇ ਲੈਦਾ ਕਿੰਨਾ ਹੈ।
ਹਾਂ, ਬਹੁਤ ਤੋਰਾ ਬਾਈ।
ਹਾਂ ਵੀ ਇਹ ਬਾਹਰਲੇ ਬ੍ਰਾਂਡ ਹੈ, indian ਥੋੜੋ ਇਹ।
ਇਹ ਕਹਿੰਦੇ ਸਿੰਘਾਂ ਵਾਲਾ ਬ੍ਰਾਂਡ ਹੈ।
ਸਿੰਘਾਂ ਵਾਲੀ ਹੈ ਇਹ। ਹਾਂ ਭਾਈ, ਇਹਦਾ ਵੀ ਸ਼ੌਂਕ ਪੂਰਾ ਕਰ ਲਿਆ, ਚਲਾ ਕੇ ਦੇਖ ਲਿਆ, ਚੀਜ਼ ਹੈ।
ਚੀਜ਼ ਆ ਬਾਈ,
ਆ ਦੇਖੋ ਪਹਿਲਾਂ ਇੱਧਰ ਵੀ ਦੇਖੋ ਭਾਈ, ਕਿੰਨਾ ਮਾਲ ਖੜਾ ਏ।
ਇਹ ਵੀ ਚੀਜ਼ਾਂ।
ਹੈਂ? ਲੈ ਭਾਈ, ਉੱਤੇ ਲਾਇਆ ਪਤਾ ਯਾਰ, ਉੱਤੇ ਲਾਈ ਹੈ।
ਹਾਂ,
ਇਹ ਬੋਲੇ ਵੀ ਨਾ ਕੁਛ। ਮੈਂ ਤਾਂ ਸੁਣਿਆ ਵੀ ਜਾਣਾ, ਸਭ ਕੁਝ ਸੁਣਿਆ ਲਾਏ, ਸਭ ਕੁਝ ਇਸ਼ਾਰਾ ਕਰਿਆ ਮੈਂ ਕਰਿਆ।
ਪੰਮੇ ਬਾਈ, ਜੱਗਾ ਮੈਨੂੰ ਕਹੀ ਜਾਂਦਾ ਹੁਣ ਕੰਡਾ ਤੇਰਾ ਕਢਾਉਣਾ ਵੇਲਾ ਟਰੈਕਟਰ ਵਾਲਾ ਤੀਆ
ਇਹਦਾ ਮੇਰਾ ਨਿਕਲਣਾ, ਮੈਂ ਲਿਆਉਣਾ ਜੱਤੀ ਦੀ ਪਹਿਲਾਂ।
ਤੀਆ ਪੰਮਾ ਲਿਆਊਗਾ ਬਾਈ, ਚੌਥਾ ਮੇਰਾ।
ਪਹਿਲਾਂ ਵਿਆਹ ਵੀ ਕਰਾ ਲਾ, ਪਹਿਲਾਂ ਵਿਆਹ ਕਰਾ ਲਾ।
ਹਾਂ, ਉਹ ਵਿਆਹ ਕਰਾ ਕੇ ਲਿਆ, ਫੇ ਕਿਆ ਲਿਆ?
ਜਿਹੜਾ ਮੇਨ ਕੰਡਾ ਏ
ਹਾਂ, ਬਿੰਦਰ ਹੋਰੇ ਕੰਡਾ
ਲੋਹਾ ਦਾ ਇਕੱਠਾ ਹੋਈ, ਲੋਹਾ ਇਕੱਠਾ ਹੋਈ ਜਾਣਾ, ਜਿਹੜੇ ਚਲਾਉਣਾ ਜਿਹਨਾਂ ਨੇ ਉਹ ਵੀ ਕਰ।
ਇੱਕ ਆਪਣਾ ਦੂਆ ਆਪਣਾ, ਉਹ ਇੱਧਰ ਦੂਆ ਆਪਣਾ ਬੜਾ, ਤੀਆ ਆਪਣਾ ਪਿੰਡ ਛੱਡਿਆ ਵਾ ਤੇ
ਉਹ ਆਮਨੇ ਕਹੀ ਆ ਹਲੇ। ਪੰਮੇ ਬਾਈ, ਉਹ ਪੰਮੇ ਬਾਈ, ਉਰੇ ਇੱਕ ਚੀਜ਼, ਪੰਮੇ ਬਾਈ, ਉਰੇ ਇੱਕ ਚੀਜ਼ ਦਿਖਾਵਾਂ, ਆਹ ਚੀਜ਼ ਦਿਖਾਵਾਂ ਇੱਕ, ਇੱਧਰ ਨੂੰ ਆ।
ਕਰਾਇਆ ਤਾਂ ਗਾਹਾਂ ਬੰਦਿਆਂ ਨਾਲ ਲਾਉਣਾ ਕਰਾਈ ਪਰੇ ਕਰ ਹੈ ਕਿ ਨਹੀਂ ਬਾਈ?
ਪੰਡਾ ਜੀ ਬੈਠੇ ਉੱਧਰ ਜਾ ਕੇ ਪੰਜਵਾਂ ਲੈਣਾ।
ਮੈਂ ਦੇਖਣਾ ਇੱਧਰ ਬਹੁਤ ਚੱਲ ਗਈ ਬਸ। ਕੰਡੇ ਹੀ ਨੇ ਮਾਰਿਆ।
ਅੰਕਲ, ਡੀਲ ਚੱਲਦੀ ਹੈ ਜੀ, ਬਾਂਟੀ ਕੰਡਾ ਨਾ ਕੱਢਦੀ ਯਾਰ।
ਠੀਕ ਚੱਲਦੇ। ਸਤਿ ਸ੍ਰੀ ਅਕਾਲ ਜੀ। ਬੈਠੋ ਜੀ। ਬੈਠੋ ਬੈਠੋ ਤੁਸੀਂ।
ਲਓ ਜੀ ਬਾਈ, ਇੱਧਰ ਵੀਰਾਂ ਨੇ ਪ੍ਰਧਾਨ ਗਏ, ਪਾਰਟੀ ਹੋ ਗਈ ਜੀ, ਪਾਰਟੀ ਕਰਤੀ ਪ੍ਰਧਾਨ ਵੱਲ।
ਹਾਂ ਵੀਰੇ, ਪਾਰਟੀ ਕਰਤੀ ਬਾਈ ਬਸ।
ਧੰਨਵਾਦ ਹੈ ਜੀ ਤੁਹਾਡਾ ਵੀ।
ਬਹੁਤ ਵਧੀਆ ਬ੍ਰਾਂਡ ਆ, ਬਹੁਤ ਵਧੀਆ।
ਬ੍ਰਾਂਡ ਬਹੁਤ ਵਧੀਆ ਜੀ।
ਫਿਰ ਪਤਾ ਛੇ ਹੋ ਗਏ, ਮੈਂ ਉਹੀ ਬਾਈਆਂ ਨਾਲ ਗੱਲ ਕਰਦਾ, ਮੈਂ ਛੇ ਸਾਲ ਹੋ ਗਏ।
ਅੰਕਲ, ਕਿੰਨੇ ਸਾਲ ਹੋ ਗਏ ਆਪਾਂ ਚਲਾਉਂਦੇ ਨੂੰ? ਛੇ।
ਅੱਜ ਉਰੇ ਖੜਾ ਦਮਾ ਲਿਆ ਕੇ ਕੱਪੜ ਦੇਖੀਏ ਤਾਂ ਰੰਗ ਰੂਪ ਉਹ ਜਿਹਾ ਹੀ, ਕੋਈ ਇੰਜਣ ਦਾ ਕੋਈ ਪਤਾ ਵੀ ਨਹੀਂ ਵੀ ਮੈਂ ਕਿਹਾ ਨਾਲੇ ਇੰਨਾ ਧੱਕਾ ਹੋਇਆ ਇਹ ਮਹਾਰਾਜ।
ਹਾਂ, ਰੰਗ ਰੂਪ ਉਹੋ ਜਿਹਾ ਹੀ ਪਿਆ ਇਹ, ਇੰਜਣ ਵੀ। ਸਹੀ ਗੱਲ ਹੈ ਜੀ।
ਤੇ
ਪਕੌੜੇ ਦਿੱਤੇ ਖਿਲਾ ਬੰਦਿਆਂ ਨੇ ਤੇ ਹੁਣ ਚਾਹ ਚੱਲਦੀ ਹੈ।
ਹੋਰ ਆ ਦੇਖ ਬਾਈ ਜੱਗਾ। ਹਾਂ ਟਾਈਮ ਕਰਦਾ ਜਾਂਦਾ ਹੁਣ। ਏਜੰਸੀ ਵਾਲੇ ਕਹਿੰਦੇ ਵੀ ਕੰਮ ਨਿਬੜ ਗਿਆ। ਹਾਂ, ਨਿਬੜ ਗਿਆ, ਸਾਰਾ ਕੰਮ ਫਤਿਹ ਆ ਹੁਣ। ਲਓ ਜੀ ਬਾਈ, ਸੱਦ ਲਏ ਸਾਰੇ, ਹੋ ਜੋ ਕਾਇਮ ਕਹਿੰਦੇ। ਬਾਟੀ ਸੱਦ ਲਏ, ਨੇੜੇ ਨੂੰ ਹੋ ਜਾਓ ਕਹਿੰਦੇ ਆ। ਪ੍ਰਧਾਨ ਕਿਆ ਕਹਿੰਦੇ? ਕਿਤੇ ਬਾਹਰ ਨੂੰ ਆ ਜਾਓ, ਹੈ ਬਥੇਰਾ ਖਲਾ ਪਲਾ ਲਿਆ ਹੈ
ਵਧੀਆ ਸੇਵਾ ਕਰੀ ਆ।
ਨਾ। ਬੰਦਿਆਂ ਨੇ ਕੰਮ ਵਧੀਆ ਕਰਿਆ ਜੋ ਵੀ। ਪ੍ਰਧਾਨ ਜੀ, ਚਾਬੀ ਹੁਣ ਬੜੀ ਲੈਣੀ ਕਿ ਛੋਟੀ ਹੈ?
ਬੜੀ ਚਾਬੀ ਲਵਾਂਗੇ ਹੁਣ।
ਪ੍ਰਧਾਨ, ਇੱਕ ਡੰਮੀ ਵੀ ਲੈਣੀ ਆਪਾਂ ਨੇ, ਬਾਅਦ ਮਾ ਲੈ ਜਿਓ।
ਆਇਓ ਨਹੀਂ ਕਹਿੰਦਾ।
ਹੈ ਨਹੀਂ? ਚੱਲ ਕੋਈ ਨਹੀਂ ਫਿਰ ਬਾਈ ਦਿਖਾਈ ਤਾਂ ਬਾਈ ਆ ਦਿਲ ਧੜਕੂ ਆ ਗਈ। ਗੱਡੀ ਚਾਬੀ ਆਹ ਪੈਂਦੀ ਹੈ ਬਾਈ ਮੁੱਲ 'ਚ। ਇਹ ਚਾਬੀ ਬੱਲੇ ਬੱਲੇ ਕਰਾਉਂਦੀ ਹੈ ਫਿਰ। ਮੈਂ ਕਹਿੰਦਾ ਉਹ ਗਾਹਾਂ ਲਾਲ ਏਜੰਸੀ ਵੀ ਦਿਖਾਉਣੀ ਆ ਭਾਈ, ਏਜੰਸੀ ਵੀ ਦਿਖਣੀ ਚਾਹੀਦੀ ਬਾਟੀ। ਕਿਤੇ ਇੰਡੋ ਫਾਰਮ ਮੂਹਰੇ ਫੋਟੋ ਖਿੱਚੋ ਹੋ ਜਵੇ, ਫੇਰ ਵੀ ਕੰਮ ਖਰਾਬ ਹੋ ਜਾਊਗਾ। ਕਾਲਾ ਬਾਈ ਵੀ ਪਹੁੰਚ ਗਿਆ। ਕਾਲੇ ਬਾਈ, ਕਿਤੇ ਇੰਡੋ ਫਾਰਮ ਮੂਹਰੇ ਭੁੱਲ ਭੁਲੇਖੇ ਫੋਟੋ ਨਾ ਖਿੱਚ ਰਹੇ ਲਵਾ ਕੇ।
ਮੈਂ ਤਾਂ ਉਹਦਾ ਆਈ ਨਹੀਂ ਅਜੇ, ਗਲਤ ਗੱਲ ਆ ਬਾਈ, ਤੁਸੀਂ ਸਾਡਾ ਬੰਦਾ ਡਰਾਤਾ ਯਾਰ ਅੱਜ ਹੈ।
ਜੱਗੂ ਪਤਾ ਨਹੀਂ ਕਿੱਧਰ ਰਹਿ ਗਿਆ ਅੱਜ।
ਅੱਜ ਤਾਂ ਮੈਨੂੰ ਤਾਂ ਐ ਤਾਂ ਵੀ ਇਹਦੇ ਗੱਲਾਂ ਕਰਦੇ ਆਇਆ ਤਾਂ ਮੈਂ ਜੱਗੂ ਕਹੂਗਾ ਵੀ ਸਾਰਾ ਮਾਲ
ਜੱਗੂ ਪਤਾ ਨਹੀਂ ਕਿੱਧਰ ਗਿਆ ਅੱਜ। ਨਹੀਂ, ਜੱਗੂ ਇੱਥੇ ਹੀ ਹੁੰਦਾ ਏ।
ਉਹ ਜੇ ਪਤੰਦਰਾ ਰੰਗ ਦਾ ਤੇਰੇ ਵਾਲਾ ਹੈਗਾ ਤੂੰ ਕਿੱਥੇ।
ਜੱਗੇ ਆ ਜੱਗੂ ਨਹੀਂ ਦਿਖਿਆ ਆਪਣਾ ਬੰਦਾ।
ਜੱਗੂ ਗੰਨਾ ਬੀਜਦਾ ਅੱਜ ਬਾਈ।
ਅੱਛਾ ਠੀਕ ਆ।
ਹਾਂ,
ਆ ਅੱਛਾ ਟੂ ਵੀਲ। ਲਓ ਜੀ ਬਾਈ, ਪੂਰੀ ਟੀਮ ਨੇ ਵਧਾਈਆਂ ਦੇ ਦਿੱਤੀਆਂ। ਆਇਆ ਨਜ਼ਾਰਾ ਮਾਲਾ ਨਾਲ ਰੇਟਰ ਦਿੰਦਾ
ਨਜ਼ਾਰਾ ਫੁੱਲ।
ਫੁੱਲ ਨਜ਼ਾਰਾ ਇੱਥੇ ਹੀ ਆਉਂਦਾ ਫਿਰ, ਜਾਂ ਫਿਰ ਗਰੁੱਪ ਇਕੱਠਾ ਹੋ ਕੇ ਆਉਂਦਾ। ਹਾਂ ਬੰਟੀ, ਹੋ ਗਿਆ ਮੂੰਹ ਮਿੱਠਾ?
ਸਾਡੇ ਪਿੰਡ ਦੂਆ ਚੱਲਿਆ।
ਪਰ ਹਾਂ ਅੰਕਲ, ਮਿੱਠੇ Jatt ਅੱਜ ਬਸ ਠੀਕ ਹੈ।
ਹਾਂਜੀ ਹਾਂਜੀ।
ਆਉਂਦੇ ਹਾਂ ਉਹ ਮੈਂ ਮਿੱਠੇ ਮੂੰਹ
ਮਿੱਠੇ Jatt ਹੈ।
ਨਾ ਬਾਈ ਕਿ ਚੱਕਿਆ ਤੋੜਿਆ
ਮੂੰਹ ਚ ਪਾਇਆ ਜਿਹੜਾ ਦਿਖਾ, ਮੂੰਹ ਕੱਢ ਕੇ ਗਿਆ ਦੂਜਾ ਮੂੰਹ ਦਿਖਾ ਆਪਣਾ।
ਤਿੰਨ ਚੱਕੇ, ਦੋ ਇਕੱਠੇ ਮੂੰਹ ਚ ਪਾਏ। ਮੂੰਹ ਲਗਾ ਹੋਵੇ ਉਹ ਇੱਕ ਕਿਕਣਾ ਭਰਿਆ ਵਾ ਬਾਈ।
ਕਿੰਨੇ ਰੱਬ ਕੋ ਮੈਨੂੰ ਬਦਨਾਮ ਕਰਦੇ ਆ ਬੰਦੇ ਸਾਡੇ
ਕਿੱਥੇ ਜੱਗਾ ਉਹਨੇ ਮਿੱਠੇ Jatt ਹੈ। ਆ ਖੜਾ, ਆ ਦੇ ਖੜਾ।
ਪੂਰਾ। ਆ ਕੇ ਇੱਕੇ ਚੱਕਿਆ ਕਿ ਦੂਆ ਮਿਲ ਗਿਆ?
ਨਾ ਨਾ, ਇੱਕੋ ਚੱਕਿਆ ਬਾਈ, ਦੋ ਇਹਦਾ ਦੋ ਚੱਕ ਲਈ ਫਿਰ। ਅੱਧਾ ਹੀ ਮੁੱਕੇ ਪਾਂਡਿਆ
ਬਰਫੀ ਵਧੀਆ ਬਾਈ, ਇੱਕ ਨੰਬਰ।
ਨਹੀਂ, ਬਹੁਤ ਠੀਕ ਹੈ ਜੀ।
ਹਾਂਜੀ ਬਾਈ ਜੀ, ਓਕੇ ਆ,
ਹਾਂ, ਮਿੱਠਾ ਖਿਲਾ ਦੇ ਇਹਨੂੰ ਭਗਤਣੀ ਨੂੰ ਪਾਣੀ। ਹਾਂ, ਹਮਨੇ ਠੀਕ ਆ, ਰਿਪੋਰਟ ਓਕੇ ਆ।
ਬਹੁਤ ਵਧੀਆ ਹੋਇਆ ਜੀ, ਐਨ ਸਿਰਾ ਲਾਤਾ, ਐਂਡ ਗੱਲਬਾਤ ਹੋ ਗਈ ਬਾਈ।
ਅਰੇ ਮੈਂ ਕੋਲ ਨੂੰ।
ਚਾਬੀ ਦੇ ਪੱਟੇ ਪ੍ਰਧਾਨ ਕਹਿੰਦਾ ਉਹਦੇ ਲਈ ਫਿਰਦਾ।
ਲਓ ਜੀ ਪ੍ਰਧਾਨ ਜੀ, ਹੋਰ ਕਰ ਮਿੱਠਾ ਹੁਣ।
ਨਹੀਂ ਬਸ
ਉਹ ਅੱਜ ਮਿੱਠਾ ਹੀ ਮਿੱਠਾ ਕਰਨਾ ਆਪਾਂ ਨੇ।
ਪ੍ਰਧਾਨ ਜੀ ਮੋਢੇ ਜਾ ਕੇ ਦੇਖਤਾ ਮਾੜੀ ਚਾਬੀ ਵਜਨ ਆ ਨਿੱਗਰ
ਵਜਨ ਆ। ਹੂੰ
ਹਟੇ ਦੀ ਕੰਡਾ ਕੱਢਤਾ।
ਆ ਤੁਹਾਨੂੰ ਲੈ ਕੇ ਜਾਣੀ ਹੈ।
ਨਹੀਂ ਅੰਕਲ ਦਾ ਪਿਆਰੇ ਇੰਨਾ ਵਿਆਹ ਵਾਲੇ ਲੱਡੂ ਅਸੀਂ ਉਹ ਖਾਦੇ।
ਆ ਖੁਸ਼ੀ।
ਹਾਂ, ਮੈਂ ਤਾਂ ਇੱਕ ਪੂਰੀ ਬਾਈ ਦਾ ਅੰਕਲ ਦਾ।
ਹਾਂ
ਬਾਕੀ ਕਿਹਾ ਤਾਂ ਪੂਰੀ ਨੂੰ ਵੀ ਮਲਕੀਤ ਸਿੰਘ ਨੂੰ ਵੀ ਥੋੜੇ ਕੰਮ ਹੋ
ਹਾਂ,
ਆ ਬਿਜੀ ਹੋ ਗਏ ਬੰਦੇ।
ਜਾਂਦੇ ਆ। ਹਾਂ ਮਾਸੜ ਨੂੰ ਵੀ,
ਮੈਂ ਤਾਂ ਫੋਨ ਵੀ ਕਰਿਆ ਤਾਂ ਸਪੈਸ਼ਲ।
ਹਾਂ
ਹਾਂ ਪੂਰੀ ਨੂੰ।
ਹਾਂ, ਉਹ ਕਹਿੰਦਾ ਮੈਂ ਆਉਂਗਾ ਅੱਜ, ਪਤਾ ਨਹੀਂ ਕੰਮ।
ਚੱਲ ਕੋਈ ਨਹੀਂ, ਪਿੰਡ ਮਿਲ ਲੈਣਾ ਆਪਾਂ ਸਾਰਿਆਂ ਨੇ,
ਹਾਂ, ਕੋਈ ਗੱਲ
ਹੁਣ ਇਹੀ ਚੱਲਣਾ।
ਇਹੀ ਚੱਲੂ ਸਾਡਾ ਬਾਈ।
ਹੁਣ ਮਸ਼ਹੂਰੀ ਹੋ ਗਈ ਤੁਹਾਡੀ ਤੇ ਹੁਣ ਬੇਟ ਮੁਰਲੇ ਪਵਾ ਦੇ,
ਪ੍ਰਧਾਨ ਗਿਫਟ ਮੰਗਦਾ ਬੇਟਾ, ਕਿਹੜਾ ਮਸ਼ਹੂਰੀ ਹੋ ਗਈ।
ਦੋਏ ਪਲੇਟਾਂ ਪਵਾ ਦੋ ਚਾਰ ਸੌ ਦਾ।
ਹੁਣ ਤਾਂ ਉਹੀ ਹੁਣ ਤਾਂ ਉਹੀ ਕਸਰ ਆ ਕਰਦੀ ਹੈ ਪੂਰੀ।
ਹਾਂ ਜਿਹੜੀ ਤੂੰ ਕਹਿੰਦਾ ਰਿਹਾ ਕਰ ਦੋ ਪੂਰੀ ਆ।
ਇਹ ਕਹੀ ਜਾਂਦਾ ਕਲੇਸ਼ ਹੋ ਜਾਣਾ
ਉਹ ਕਹਿੰਦੇ ਪਈ ਜਿਹੜੀ ਤੂੰ ਕਸਰ ਕਰਨੇ ਨੂੰ ਫਿਰਦਾ।
ਹਾਂ ਅੰਕਲ ਠੀਕ ਹੈ, ਪਸੰਦ ਅੰਕਲ ਚੀਜ਼?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੰਕਲ ਬਾਈ ਹੁਣ ਤੁਸੀਂ ਦੋ ਘੋੜੇ ਵਾਲੇ ਹੋ ਗਏ, ਹਰਾ ਤੇ ਨੀਲਾ, ਦੋ ਜਾਣੇ ਘੋੜੇ ਵਾਲੇ ਹੋ ਗਏ ਪ੍ਰਧਾਨ ਤੇ ਅੰਕਲ ਬਾਈ।
ਸਾਡਾ ਤਾਂ ਪਿੰਡ ਦਾ ਇੰਨਾ ਪਿਆਰਾ ਨਾ, ਸਾਰੇ ਘੋੜੇ ਘੋੜੇ ਆ।
ਘੋੜੇ ਘੋੜੇ ਆ, ਜਿਹੜਾ ਆ ਗਿਆ ਕੋਈ ਲਾਲ ਘੋੜਾ ਕੋਈ
ਨਾ ਠੀਕ ਹੈ ਜੀ।
ਦਸ ਦਸ ਬੰਦੇ ਆ, ਦਸ ਕ ਪੰਦਰਾਂ ਘਰਾਂ ਜੱਟਾਂ ਦੇ ਭਾਈ, ਇੱਕ ਦੂਏ ਪਤਾ ਐ ਕਹਿੰਦੇ ਜਿਹੜੇ ਇਕੱਠੇ ਹੋ ਜਾਂਦੇ
ਹਰਾ ਘੋੜੇ।
ਹਾਂ, ਨਾ ਚਾਹੀਦਾ ਹੀ ਇੱਕਣਾ ਜੀ।
ਆ। ਹਾਂ, ਦੁੱਖ ਸੁੱਖ ਨੂੰ। ਪਿੱਛੇ ਬੇਟਾ ਮੇਰਾ ਡਾਉ ਰਿਹਾ ਬਹੁਤ, ਕੱਲੇ ਹੀ ਵਿਚਾਰਾ ਤਿੰਨ ਮਹੀਨੇ ਲਿਜਾਂਦਾ ਰਿਹਾ।
ਏਕਤਾ ਹੈ
ਤੁਸੀਂ ਵੀਡੀਓ ਦੇਖੀ
ਕੋਈ ਨਹੀਂ ਕੋਈ ਨਹੀਂ ਕੋਈ
ਨਹੀਂ
ਹੋਣੀ ਆ।
ਨਹੀਂ,
ਯਾਰ, ਇਹ ਚ ਆਹੀ ਬਾਈ
ਤੇ
ਬਾਈ, ਏਕ ਏਕਤਾ ਵਿੱਚ
ਇਹੀ ਚੀਜ਼ ਤੋਂ ਪਤਾ ਲੱਗਦਾ ਬਾਈ।
ਮੈਂ ਇਕੱਲਾ ਕੀ ਕਰਦਾ,
ਬਲ ਹੈ ਬਾਈ, ਉਹੀ
ਹਾਂ, ਉਹੀ ਚੀਜ਼ ਆ।
ਬਸ
ਜੇ ਹੁਣ ਆਪਣੇ ਪਿੰਡ ਦੇ ਉਹ ਬੰਦੇ ਆਪਾਂ ਨਹੀਂ ਨਾਲ ਖੜੂਗੇ ਫੇਰ ਫਾਇਦਾ ਗਿਆ।
ਇੰਨਾ ਸਾਥ ਆ, ਆਹੀ ਪਿੰਡ ਹੈ ਜੀ ਸਾਡਾ ਜਿੰਨਾ ਖੜਾ ਬਸ।
ਬਸ ਠੀਕ ਆ ਜੀ।
ਸਾਨੂੰ ਨੀਲੇ ਘੋੜਾ ਪੀੜਿਆਂ ਦਾ ਨਹੀਂ ਭਾਈ, ਇੰਨਾ ਸਾਰੇ ਨਗਰ ਦਾ ਬਹੁਤ ਇੱਕ
ਜਾਣੀ ਆ ਜਾਂਦੇ ਸਾਰੇ ਭਾਈ।
ਆ ਜਾਂਦੇ ਆ।
ਨਾ ਠੀਕ ਆ, ਚਾਹੀਦਾ ਵੀ।
ਨਹੀਂ ਬਾਈ ਬਹੁਤ ਕਮੈਂਟ ਕਰਦੇ ਵੀ ਕੋਈ ਚੀਜ਼ ਨਹੀਂ ਦੇਖਣ ਆਉਂਦਾ ਕਹਿੰਦੇ ਬਹੁਤ ਲੋਕ।
ਹਾਂ ਹਾਂ, ਨਹੀਂ ਸਾਡੇ ਨਹੀਂ।
ਹਾਂ
ਸਾਡੇ ਹੁਣ ਇਹ ਹਰੇ ਘੋੜੇ ਤਿੰਨ ਹੋ ਗਏ, ਕਾਲੇ ਕੋਲ ਹੋ ਗਿਆ, ਪ੍ਰਧਾਨ ਜੀ ਕੋਲ ਹੋ ਗਿਆ, ਮੇਰੇ ਕੋਲ ਹੋ ਗਿਆ,
ਸਾਡੇ ਹੈਗੇ। ਹਾਂ ਹੋ ਗਏ ਭਾਈ। ਹਾਂ ਇੱਕ ਸਰਪੰਚ ਕੋ ਗਿਆ ਭੀਮੇ ਕੋਲ, ਚਾਰ ਹੋ ਗਏ।
ਆਪ ਵੀ ਮੇਰੇ ਕੋਲ ਹੋ ਗਿਆ, ਚਾਰ ਹੋ ਗਏ।
ਇੱਕ ਜੋਸੇ ਬਾਈ ਕੋਲ ਵੀ ਆ, ਪੰਜ ਖਾਸੇ ਹੋ ਗਏ ਬਾਈ,
ਹਾਂ, ਹੋ ਗਏ।
ਖਾਸੇ ਹੋ ਗਏ ਖਾਸੇ। ਚਲੋ ਠੀਕ।
ਉਹ ਲੰਘ ਵਿੱਚ।